YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡੇ ਵਾਸਤੇ Tractor ਲੈ ਕੇ ਆਏ ਜੀ ਸੋਨਾਲੀਕਾ 50 ਜੀ DI। ਇਹ 3 ਸਿਲੰਡਰ ਵਾਲਾ ਜੀ ਉਹ ਹੈ। ਇਹ ਵੀ ਜੀ ਮਾਡਲ ਹੈ ਜੀ ਇਹ 2019, ਮੈਨੂਫੈਕਚਰ 19 ਦੇ 10ਵੇਂ ਮਹੀਨੇ ਦਾ ਵਾ ਜੀ, ਤੇ ਕਾਪੀ ਬਣੀ ਦੀ ਪਾਸਿੰਗ ਹੈਗੀ ਹੈ ਜੀ ਉਹ 2020 ਦੀ। ਰੀਅਲ ਵੀ ਜਿਹੜੇ ਟਾਇਰ ਨੇ, ਟਾਇਰ ਸਹੀ ਚਾਰੇ ਨਾਲ ਦੇ ਹੈਗੇ ਨੇ ਜੀ 80%। 1467 ਘੰਟੇ ਇਹ ਚੱਲਿਆ ਵਾ ਜੀ। ਤੇ ਲੁਧਿਆਣਾ ਨੰਬਰ ਹੈ ਜੀ, ਫਸਟ ਪਾਰਟੀ ਦਾ ਜੀ, ਨਗਦ ਕੈਸ਼ ਦਾ ਵਾ ਜੀ। ਕਾਪੀ ਕਾਗਜ਼ ਮੌਕੇ ਤੇ ਹਾਜ਼ਰ ਨੇ। ਬਾਕੀ Tractor ਦੀ ਨੁਕਸ 1 ਰੁਪਈਏ ਦਾ ਨਹੀਂ ਹੈਗਾ ਜੀ, ਕੋਈ ਕਮੀ ਨਹੀਂ ਜੀ ਹੈਗੀ। ਤੇ ਇੱਕ ਗੱਲ ਹੋਰ ਹੈ ਜੀ, ਜੇ ਕਿਸੇ ਲੋਨ ਕਰਾਉਣਾ Tractor ਲੋਨ ਵੀ ਕਰਾ ਦਾਂਗੇ, ਪਰ ਲੋਨ ਕਰਾਵਾਂਗੇ ਸਿਰਫ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵਿੱਚ ਵਾਲੇ ਬੰਦੇ ਦਾ ਜੀ। ਜੇ ਲੁਧਿਆਣੇ ਜ਼ਿਲ੍ਹੇ ਦੂਜੇ ਦਾ ਜਿਹੜਾ ਹੋਇਆ ਉਹਦਾ ਲੋਨ ਨਹੀਂ ਹੋਣਾ ਜੀ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵਿੱਚ ਵਾਲੇ ਦਾ ਲੋਨ ਕਰਾ ਦਾਂਗੇ ਜੀ। ਤੇ ਇਹਦਾ ਕੋਈ ਕਮੀ ਨਹੀਂ ਹੈਗੀ, Tractor ਚੱਲਿਆ ਖੇਤੀ ਨੂੰ ਹੈ ਜੀ, ਖੇਤੀ ਨੂੰ ਵੀ ਬੰਦੇ ਕੋਲ ਬਹੁਤ ਫਹਿਮੀ ਸੀ, ਬੰਦਾ ਇਹਨਾਂ ਲੈਂਦਾ, ਪੂਰੀ ਸਾਂਭ ਨਾਲ ਚਲਾਇਆ ਜੀ। ਰਿਮਾਂ ਤੋਂ ਲੈ ਕੇ ਮਰਾੜਾ ਛੱਤਾਂ ਤੋਂ ਲੈ ਕੇ ਰੰਗ ਨਵੇਂ ਦਾ ਜਿਵੇਂ ਹੁੰਦੇ 90 100% ਦਾ 100% ਹੀ ਪਿਆ ਵਾ ਜੀ। ਕੋਈ Tractor 1 ਰੁਪਈਏ ਦਾ ਨੁਕਸ ਨਹੀਂ ਹੈਗਾ ਜੀ, ਨਗਦ ਕੈਸ਼ ਦਾ ਵਾ ਜੀ। ਬੰਪਰ ਇਹਨੂੰ ਢੋਠਾ ਲੱਗਿਆ ਜੀ ਮੂਹਰੇ ਵਧੀਆ, ਛਤਰੀ ਫਾਈਬਰ ਲੱਗੀ ਸੀ, ਬੰਦੇ ਨੇ ਆਪਣੀ ਲਾ ਲਈ ਜੀ ਉਹਨਾਂ ਨੇ। ਤੇ ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਦੇਖੋ ਜੀ, Tractor ਜਮਾਂ ਹੀ ਨਵਾਂ, ਰਿਮ ਰੂਮ ਦੇਖੋ Tractor ਦੇ, ਦੇਖੋ ਜੀ ਛੱਤਾਂ ਛੁੱਤਾਂ ਰੰਗ, Tractor ਜਮਾਂ ਹੀ ਰੁਪਈਆ ਜੀ। ਆ ਦੇਖੋ ਜੀ, ਲੋ ਲੋ 19 ਮਾਡਲ, 19 ਦੇ ਵੀ 10ਵੇਂ ਮਹੀਨੇ ਦਾ ਵਾ ਜੀ। ਕਾਪੀ ਜਿਹੜੀ ਮੈਨੂਫੈਕਚਰ ਹੈ ਬਣੀ 20 'ਚ ਹੋਈ ਆ ਜੀ। Tractor ਜਮਾਂ ਹੀ ਰੁਪਈਆ ਜੀ, ਕੋਈ ਨੁਕਸ ਨਹੀਂ Tractor. ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, reverse PTO, double clutch, distributor. ਆਹ ਦੇਖੋ ਜੀ, ਐਨਕਾਂ ਉਣਕਾਂ ਦੇਖੋ, Tractor ਜਮਾਂ ਹੀ ਨਵੀਆਂ ਪਈਆਂ ਨੇ। ਬੰਦੇ ਨੇ ਬੰਪਰ ਵੀ ਲਾ ਲਿਆ ਸੀ, ਪਰ ਅਸੀਂ ਕਿਹਾ ਵੀ ਨਹੀਂ, ਬੰਪਰ ਸਾਨੂੰ ਨਾਲ ਦਿਓ, ਫਿਰ ਬੰਦਾ ਸਾਨੂੰ ਨਾਲ ਦੇਤਾ ਜੀ। ਦੇਖੋ Tractor ਚਾਬੀ ਚੂਬੀ ਨਹੀਂ ਖੋਲ੍ਹਣੀ ਕਿਸੇ ਪਾਸਿਓਂ ਵੀ। Tractor ਪੂਰਾ ਚੰਗਾ ਜੀ, ਸਮਾਨ ਸਮੂਨ ਉਵੇਂ ਲੱਗਿਆ ਜੀ ਬੰਦਾ। ਲਓ ਜੀ, ਫਾਈਬਰਾਂ ਫੂਬਰਾਂ ਦੇਖੋ, ਸਾਈਡਾਂ ਦੀ ਮਰਾੜਾਂ ਦੀਆਂ ਜਮਾਂ ਹੀ ਨਵੀਆਂ। ਰਿਮ ਦੇਖੋ ਜੀ, Tractor ਜਮਾਂ ਹੀ ਨਵੇਂ, ਠੀਕ ਹੈ ਜੀ। ਆਹ ਦੇਖੋ ਮਗਰ ਲਾਈਟਾਂ ਜੀ, ਆਹ ਦੇਖੋ Tractor ਪਿੱਛੇ ਵੀਡੀਓ ਜੀ। ਲਓ ਜੀ, ਆਹ ਦੇਖੋ ਕਿੰਨੀ ਹੁੱਕ ਚੱਲੀ ਜੀ, ਦੇਖ ਲਓ ਲਿੰਕਾਂ ਲੂੰਕਾਂ ਦੇਖ ਲਓ ਜੀ।